ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ।
ਛੁਰੀ ਤੇ ਇਦਾਂ ਫੜੀ ਹੈ ਜਿੱਦਾਂ ਮਾਰਨੀ ਹੁੰਦੀ ਹੈ ਕਿਸੇ ਦੇ।
ਨਹੀਂ।
ਤੂੰ ਮੇਰੇ ਅੱਗੇ ਕੈਮਰਾ ਕਿੱਦਾਂ ਕੀਤਾ ਆ, ਤੈਨੂੰ ਦੱਸਦੀ ਆ।
ਕੈਮਰਾ, ਸੱਚੀ ਗੱਲ ਆ, ਵੀਡੀਓ ਨਹੀਂ ਬਣਦੀ ਆ, ਗਰਮੀ ਬੜੀ ਆ, ਦਿਲ ਨਹੀਂ ਕਰਦਾ ਬਣਾਉਣ ਨੂੰ ਵੀ ਚਿਪ ਚਿਪ ਵਾਲਾ ਮੌਸਮ ਹੋਇਆ ਪਿਆ, ਚਿੱਪੜ ਚਿੱਪੜ ਵਾਲਾ।
ਜੇ ਮੈਂ ਕਹਾਂ ਭਾਬੀ ਜੀ ਨੂੰ ਵੀਡੀਓ ਬਣਾਓ ਤੇ ਮੈਨੂੰ ਕਹਿੰਦੇ ਆ, ਹਾਏ ਮੇਰਾ ਦਿਲ ਨਹੀਂ ਕਰਦਾ ਹੁਣ ਬਣਾਉਣ ਨੂੰ।
ਮੈਂ ਨਹੀਂ, ਛੱਡੋ ਪਰਾਂ, ਕੀ ਬਣਾਉਣੀ ਆ।
ਮੈਨੂੰ ਲੱਗਦਾ ਹੈ ਕਿ ਕਿਸੇ ਦਿਨ ਤੁਸੀਂ ਛੱਡ ਹੀ ਦੇਣੀ ਆ।
ਫਿਰ ਕਈ ਜਿਹੜੇ ਵੇਖਦੇ ਆ ਤਾਂ ਉਹ ਫਿਰ ਰੌਲਾ ਪਾਉਂਦੇ, ਤੁਹਾਡੀ ਵੀਡੀਓ ਨਹੀਂ ਆਈ, ਤੁਹਾਡੀ ਵੀਡੀਓ ਨਹੀਂ ਆਈ। ਫਿਰ ਜਦੋਂ ਜਿਹੜੇ ਉਹ ਕਹਿਣ ਵਾਲੇ ਆ ਨਾ ਕਿ ਤੁਹਾਡੀ ਵੀਡੀਓ ਨਹੀਂ ਆਈ, ਫਿਰ ਮਨ ਕਹਿੰਦਾ ਵੀ ਨਹੀਂ ਚੱਲ ਬਣਾ ਲਈਏ, ਕੁਛ ਨਾ ਕੁਛ ਬਣਾ ਲਈਏ, ਇੰਝ ਹੁੰਦਾ ਆ। ਤੇ ਜਦੋਂ ਫਿਰ ਜਿਸ ਤਰ੍ਹਾਂ ਹੁਣ ਮੈਂ ਵੇਖਿਆ ਕਿ ਮੇਰੇ ਨੌ ਹਜ਼ਾਰ ਦੇ ਲਾਗੇ ਸ਼ਾਇਦ ਇਹ ਸਬਸਕ੍ਰਾਈਬਰ ਹੈਗੇ ਆ, ਤੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਆ ਉਹ ਵੇਖਦੇ ਨਹੀਂ ਆ, ਤੇ ਮੇਰੇ ਖਿਆਲ ਹੈ ਛਿਆਸੀ ਪਰਸੈਂਟ ਆ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਛਿਆਸੀ ਪਰਸੈਂਟ ਉਹ ਮੇਰੀਆਂ ਵੀਡੀਓ ਵੇਖਦੇ, ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਉਹ ਵੇਖਦੇ ਨਹੀਂ।
ਚਲੋ ਹਨਾ ਕਿ ਕਿੰਨਾ ਇੰਟਰਸਟ ਹੁੰਦਾ ਹੈ ਚਲੋ ਹਰ ਇੱਕ ਦਾ, ਕਰੋ ਚਾਹੇ ਨਾ ਕਰੋ।
ਉਹ ਅੱਸੀ ਪਚਾਸੀ ਪਰਸੈਂਟ ਜਿਹੜੇ ਆ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲੈਣ ਹਨਾ। ਤੇ ਜ਼ਿਆਦਾ ਪਤਾ ਕੀ ਆ, ਜ਼ਿਆਦਾ ਹੁਣ ਲੋਕੀ ਵਲੌਗ ਹੀ ਪਸੰਦ ਕਰਦੇ ਆ ਕਿ ਇੱਧਰ ਉੱਧਰ ਦੇ, ਜਿਸ ਤਰ੍ਹਾਂ ਆਪਾਂ ਜਾਂਦੇ ਬਾਹਰ ਇੱਧਰ ਉੱਧਰ ਘਰ ਵਾਲੀਆਂ ਵੀਡੀਓ ਲੋਕੀ ਘੱਟ ਲਾਈਕ ਕਰਦੇ ਆ, ਬਟ ਆਪਾਂ ਚਲੋ ਹਨਾ ਵਲੌਗ ਆ, ਕੁਕਿੰਗ ਦੇ ਵਲੌਗ ਹੁੰਦੇ ਵਿੱਚ ਖਾਣੇ ਪੀਣੇ ਦਾ ਕੁਛ ਨਾ ਕੁਛ ਦੱਸੀਦਾ ਹਨਾ।
ਪਰ ਰੋਜ਼ ਜਾਇਆ ਵੀ ਨਹੀਂ ਜਾਂਦਾ ਨਾ।
ਤੇ ਅੱਜ ਇਸ ਤਰ੍ਹਾਂ ਹੀ ਬੈਠੇ ਬੈਠੇ ਤੇ ਹੁਣ ਤੁਹਾਨੂੰ ਪਤਾ ਕਿ ਸੇਬ ਜਿਹੜੇ ਨਵੇਂ ਨਵੇਂ ਆਏ ਆ ਹਨਾ, ਤੇ ਇਹਦੀ ਮੈਂ ਅੱਜ ਬਣਾਉਣੀ ਸਬਜ਼ੀ। ਮੈਂ ਕਿਹਾ ਕਿ ਮੈਂ ਵਰੁਣ ਸੀ ਮੇਰੇ ਲਾਗੇ, ਮੈਂ ਕਿਹਾ ਵਰੁਣ ਅੱਜ ਮੈਂ ਇੱਕ ਨਵੀਂ ਸਬਜ਼ੀ ਬਣਾਉਣੀ। ਕਹਿੰਦਾ ਕੀ ਬਣਾਉਣੀ? ਮੈਂ ਕਿਹਾ ਮੈਂ ਬਣਾਉਣੀ ਸੇਬ ਦੀ ਸਬਜ਼ੀ। ਤੇ ਨਾਲ ਹੀ ਕਹਿੰਦਾ ਈ ਇੰਜ ਕਰਕੇ। ਮੈਂ ਕਿਹਾ ਤੈਨੂੰ ਇਹ ਤੋਂ ਬੜੀ ਕੰਬਣੀ ਆਉਂਦੀ ਹੈ ਨਾ, ਜਿਹੜੀ ਚੰਗੀ ਚੀਜ਼ ਆ ਉਹ ਤੋਂ ਤੁਹਾਨੂੰ ਕੰਬਣੀਆਂ ਆਉਂਦੀਆਂ, ਜਿਹੜਾ ਤੁਹਾਡੇ ਲਈ ਮੈਦਾ ਹੋ ਗਿਆ ਜਾਂ ਹੋਰ ਪੀਜ਼ੇ ਬਰਗਰ ਉਹ ਤੁਹਾਨੂੰ ਬੜੇ ਪਸੰਦ ਆ ਨਾ, ਚੀਜ਼ ਵਗੈਰਾ ਇਹੋ ਜਿਹੀਆਂ ਚੀਜ਼ਾਂ। ਤੇ ਇਹਨੂੰ ਵੇਖ ਕੇ ਤੁਹਾਨੂੰ ਕੋਲਡ ਡਰਿੰਕ ਲਿਆ ਦਿਓ, ਤੁਹਾਨੂੰ ਹੋਰ ਚੀਜ਼ਾਂ ਬਾਹਰ ਦੀਆਂ ਲਿਆ ਦਿਓ, ਫਾਸਟ ਫੂਡ ਜਿਵੇਂ ਹੋ ਗਿਆ, ਜੰਕ ਫੂਡ, ਉਹ ਤੁਹਾਨੂੰ ਬੜਾ ਪਸੰਦ ਆ। ਤੇ ਜਿਹੜੀ ਇਹ ਹੁਣ ਸੇਬ ਦੀ ਸਬਜ਼ੀ ਬਣਨੀ ਹੈ, ਇਹ ਤਾਂ ਹੈਲਦੀ ਹੋਊਗੀ, ਇਹ ਮਾੜੀ ਥੋੜ੍ਹੀ ਹੋਊਗੀ। ਸੋ ਅੱਜ ਆਪਾਂ ਬਣਾਉਣ ਲੱਗੇ ਹਾਂ ਪਹਿਲੀ ਵਾਰ ਸਬਜ਼ੀ ਸੇਬ ਦੀ, ਤੇ ਆ ਜਾਓ ਤੁਹਾਨੂੰ ਦੱਸਦੇ ਆ। ਇਹ ਮੈਂ ਨਾ ਲਏ ਆ ਜਿਹੜੇ ਅੱਜ ਕੱਲ੍ਹ ਖੱਟੇ ਮਿੱਠੇ ਹੁੰਦੇ ਆ, ਖੱਟੇ ਮਿੱਠੇ ਸੇਬ ਆ, ਮਤਲਬ ਕਿ ਪੀਲਰ ਸਾਡਾ ਪਤਾ ਨੀ ਕਿੱਧਰ ਨੂੰ ਘੁੰਮਿਆ ਫਿਰਦਾ। ਤੇ ਲਓ ਜੀ ਇਹ ਸੇਬ ਆਪਾਂ ਧੋ ਲਏ ਆ ਹਨਾ, ਤੇ ਇਹਨੂੰ ਆਪਾਂ ਜੀ ਇਸ ਤਰ੍ਹਾਂ ਪੀਲ ਕਰ ਲਾਂਗੇ, ਛਿੱਲ ਲਾਂਗੇ ਸੇਬਾਂ ਨੂੰ, ਜਿੱਦੀ ਵੀ ਤੁਸੀਂ ਸਬਜ਼ੀ ਬਣਾਉਣੀ ਉਹਦੇ ਨਾਲ ਉਹਦੇ ਹਿਸਾਬ ਨਾਲ, ਕਿਉਂਕਿ ਆਪਾਂ ਬਾਕੀ ਬੱਚੇ ਦੋਵੇਂ ਖਾਣ ਨਾ ਖਾਣ, ਅਸੀਂ ਚਾਰ ਮੈਂਬਰ ਖਾ, ਮੰਮੀ, ਦਲਜੀਤ ਦੀ ਤੇ ਸਰਦਾਰ ਜੀ, ਆਪਾਂ ਚਾਰਾਂ ਨੇ ਖਾ ਹੀ ਲੈਣੀ, ਕਿਉਂਕਿ ਸਾਨੂੰ ਪਤਾ ਕਿ ਇਹ ਫਾਇਦੇ ਵਾਲੀ ਆ, ਕੋਈ ਨੁਕਸਾਨ ਵਾਲੀ ਨਹੀਂ ਆ।
ਜ਼ਰੂਰ ਖਾਵਾਂਗੇ।
ਬੁੱਢਿਆਂ ਨੂੰ ਫਾਇਦੇ ਨੁਕਸਾਨ ਸਾਰੇ ਪਤਾ ਹੁੰਦੇ। ਸੋ ਪੱਖੇ ਕਰਕੇ ਮੈਨੂੰ ਲੱਗਦਾ ਆਵਾਜ਼ ਦਾ ਵੀ ਫਰਕ ਪਊਗਾ ਹਨਾ, ਆਵਾਜ਼ ਕਈ ਵਾਰ ਘੱਟ ਸੁਣਦੀ, ਪੱਖੇ ਨਾਲ ਬਹੁਤ ਘੱਟ ਆਵਾਜ਼ ਸੁਣਦੀ ਆ। ਸੋ ਆਪਾਂ ਇਹਨਾਂ ਨੂੰ ਸੇਬ ਜਿਹੜੇ ਆ ਹਨਾ ਛਿੱਲ ਲੈਂਦੇ ਆ, ਤੇ ਛਿੱਲ ਕੇ ਤੇ ਇਹਦੇ ਆਪਾਂ ਜਿਹੜੇ ਆ ਇਹਨੂੰ ਪੀਸਿਸ ਵਿੱਚ ਕੱਟ ਲੈਂਦੇ ਆ, ਟੁਕੜਿਆਂ 'ਚ, ਟੁਕੜਿਆਂ ਵਿੱਚ ਕੱਟ ਲੈਂਦੇ ਆ, ਟੁਕੜੇ ਕਹਿੰਦੇ ਨਾ।
ਹਾਂਜੀ।
ਮੈਨੂੰ ਵੈਸੇ ਭਾਬੀ ਜੀ, ਮੈਂ ਤੁਹਾਨੂੰ ਦੱਸਾਂ ਮੈਨੂੰ ਕੀ ਹੋ ਰਿਹਾ ਸੀ। ਮੈਨੂੰ ਇਹ ਇੰਟਿਊਸ਼ਨਸ ਹੋ ਰਹੀਆਂ ਸੀਗੀਆਂ ਕਿ ਤੁਸੀਂ ਹੁਣ ਛੱਡ ਦੇਣਾ ਹੈ, ਤੁਸੀਂ ਹੁਣ ਨਹੀਂ ਕੰਟੀਨਿਊ ਕਰੋਗੇ, ਕਿਉਂਕਿ ਤੁਸੀਂ ਕਿੰਨੀ ਦੇਰ ਹੋ ਗਈ ਚੁੱਪ ਹੀ ਬੈਠੇ ਸੀਗੇ।
ਹਾਂ, ਮੈਂ ਬੜੀ ਦੇਰ ਹੋ ਗਈ ਮੈਂ ਵੀਡੀਓ ਕੋਈ ਬਣਾਈ ਨਹੀਂ। ਇਸ ਤਰ੍ਹਾਂ ਪੁਰਾਣੀਆਂ ਬਣੀਆਂ ਪਈਆਂ ਸੀ, ਉਹ ਆਪਾਂ ਕੀਤੀਆਂ। ਤੇ ਇਹਦੇ ਸਾਈਡਾਂ ਤੋਂ ਆਪਾਂ ਨਾ ਵਿਚਲੀ ਚੀਜ਼ ਅਲੱਗ ਕਰ ਦੇਣੀ, ਸਾਈਡਾਂ ਤੋਂ ਆਪਾਂ ਪੀਸ ਲੈ ਲੈਣੇ ਇਸ ਤਰ੍ਹਾਂ, ਜਿਵੇਂ ਕਿ ਆਲੂ ਕੱਟੀ ਦੇ ਆ, ਆਲੂਆਂ ਵਾਂਗ ਹੀ ਲੈ ਲਓ ਤੁਸੀਂ। ਇਹ ਕਰ ਲੈਣੇ ਆਪਾਂ। ਤੇ ਚਲੋ ਕਰਕੇ ਤੁਹਾਨੂੰ ਦਿਖਾਉਂਦੇ, ਫਿਰ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਲਓ ਜੀ, ਇਹ ਕੱਟ ਲਏ ਅਸੀਂ ਸੇਬ ਇਸ ਤਰ੍ਹਾਂ ਛੋਟੇ ਛੋਟੇ ਪੀਸਿਸ ਵਿੱਚ। ਤੇ ਹੁਣ ਆਪਾਂ ਲਵਾਂਗੇ ਇੱਕ ਪਿਆਜ਼, ਪਿਆਜ਼ ਦੀ ਜਿਹੜੀ ਆਪਾਂ ਪਿਊਰੀ ਬਣਾ ਲਾਂਗੇ। ਤੇ ਲਓ ਜੀ, ਹੁਣ ਅਸੀਂ ਇਹ ਦੇਖੋ ਕੱਟ ਲਏ ਇਸ ਤਰ੍ਹਾਂ। ਤੇ ਬਾਕੀ ਚੱਲਦੇ ਹਾਂ ਕਿਚਨ ਵੱਲ, ਫਿਰ ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹਦੀ ਸਬਜ਼ੀ ਕਿਵੇਂ ਬਣਦੀ ਆ। ਆ ਬੱਚੇ ਸਾਡੇ ਵੇਖੋ ਜਦੋਂ ਛੱਲੀਆਂ ਭੁੰਨਦੇ ਆ ਨਾ, ਤੇ ਆਹ ਵੇਖੋ ਨਾਈਫ ਜਿਹੜੀ ਹੈ, ਕਰਦ ਜਿਹੜੀ ਆ ਉਹਨਾਂ ਨੇ ਸਾਰੀ ਸਾੜੀ ਹੋਈ ਆ। ਇਹੋ ਜਿਹੇ ਕੰਮ ਕਰਦੇ ਨਿਆਣੇ। ਇਹਦੇ ਅੱਗੇ ਛੱਲੀ ਲਾ ਲੈਂਦਾ ਸਾਵਰ ਤੇ ਇੰਝ ਇੰਝ ਕਰਕੇ ਭੁੰਨ ਲੈਂਦਾ। ਚਲੋ ਜੀ, ਬਣਾਈਏ ਹੁਣ ਸਬਜ਼ੀ। ਲਓ ਜੀ, ਇਹ ਲੈ ਲਏ ਆਪਾਂ ਦੋ ਪਿਆਜ਼ ਤੇ ਦੋ ਤਿੰਨ ਆਪਾਂ ਲਸਣ ਦੀਆਂ ਕਲੀਆਂ ਇਹ ਪਾ ਦੇਣੀਆਂ ਵਿੱਚ, ਤੇ ਮਿਰਚਾਂ ਆਪਣੇ ਸਵਾਦ ਅਨੁਸਾਰ ਪਾ ਲਓ। ਤੇ ਮੈਂ ਪਾਉਣੀ ਇੱਕ, ਤੇ ਨਾਲ ਆਪਾਂ ਪਾ ਲਾਂਗੇ ਅਦਰਕ ਥੋੜ੍ਹਾ ਜਿਹਾ। ਇਹ ਆਪਾਂ ਤੇ ਚੌਪ ਕਰਕੇ ਉਹ ਚੌਪ ਕਰਕੇ ਰੱਖਿਆ, ਇਹੀ ਥੋੜ੍ਹਾ ਜਿਹਾ ਪਾ ਲੈਣਾ। ਤੇ ਸਾਰਿਆਂ ਨੂੰ ਆਪਾਂ ਜਿਹੜਾ ਕਿਚੜ ਮਿਚੜ ਕੀ ਕਰਨਾ ਵਰੁਣ?
ਮਿਕਸ ਕਰ ਲੈਣਾ, ਮਿਕਸ।
ਕਿਚ ਮਿਚ ਕਰ ਦੇਣਾ ਇਹਨੂੰ ਰੱਖ ਕੇ ਉੱਤੇ। ਮੈਂ ਵਰੁਣ ਨੂੰ ਕਿਹਾ, ਵਰੁਣ ਕਰ, ਕਰੋ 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 ਕਰੋ, ਜਾਨ ਸੇ ਕਰੋ, ਜਾਨ ਸੇ, ਜਾਨ ਸੇ ਔਰ ਧਿਆਨ ਸੇ।
ਜਾਨ ਸੇ ਕੀਤਾ ਫਿਰ ਟੁੱਟ ਜਾਣਾ ਇਹ।
ਬਸ ਹੋ ਚੱਲਿਆ ਕਿ ਜਾਨ ਸੇ ਹੋ ਗਿਆ। ਕਰਦੇ ਕਰਦੇ ਚੰਗੀ ਤਰ੍ਹਾਂ। ਇੱਧਰ ਭੂਜੀ ਦੀ ਚਾਹ ਬਣ ਰਹੀ ਹੈ। ਚਾਹ ਲਵਰ, ਚਾਹ ਨਹੀਂ ਬਣੀ ਤੇ ਆਪਾਂ ਮਾਰੀ ਜਾਣਾ ਆ, ਚਾਹ ਤੋਂ ਬਗੈਰ ਹੀ ਰਹਿ ਨਹੀਂ ਸਕਦੇ। ਆਏ ਆਏ, ਚਾਹ ਜ਼ਰੂਰ ਪੀਣੀ ਹੁੰਦੀ ਉਹਨਾਂ ਨੇ। ਲਓ ਜੀ, ਇਹ ਅਦਰਕ, ਲਸਣ, ਪਿਆਜ਼ ਤੇ ਹਰੀ ਮਿਰਚ ਸਾਰਾ ਕੁਝ ਹੋ ਗਿਆ।
ਹੋ ਗਿਆ ਮੈਨੂੰ ਲੱਗਦਾ।
ਲਓ ਜੀ, ਇਹ ਰੱਖ ਲਿਆ ਸੀ ਪੈਨ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਤੇਲ, ਘਿਓ, ਜੋ ਜਿਹੜਾ ਵੀ ਤੁਸੀਂ ਵਰਤਦੇ ਹੋ ਪਾ ਲਓ। ਅਸੀਂ ਪਾਵਾਂਗੇ ਸਰਸੋਂ ਦਾ ਤੇਲ। ਇੱਕ ਕੜਛੀ ਤੇ ਹੈਗੀ ਆ ਹਨਾ, ਪਰ ਆਹ ਵਾਲੇ ਜਿਹੜੇ ਪੈਨ ਇਹਨਾਂ 'ਚ ਬਹੁਤ ਜ਼ਿਆਦਾ ਲੱਗਦਾ। ਤੇ ਇਹਨੂੰ ਗਰਮ ਹੋਣ ਤੇ ਹੁਣ ਆਪਾਂ ਪਾ, ਕਿਉਂਕਿ ਇਹ ਪਹਿਲਾਂ ਆਲਰੇਡੀ ਮੈਂ ਪਹਿਲਾਂ ਹੀ ਪਕਾਇਆ ਹੋਇਆ, ਕਿਉਂਕਿ ਜੇ ਕੱਚਾ ਰਹਿ ਜਾਏ ਨਾ ਇਹ ਵਾਲਾ ਸਰੋਂ ਦਾ ਤੇਲ ਜਿਹੜਾ ਹੁੰਦਾ ਹੈ, ਫਿਰ ਇਹ 'ਚੋਂ ਨਾ ਇੱਕ ਸਮੈਲ ਜਿਹੀ ਆਉਣ ਲੱਗ ਪੈਂਦੀ ਹੈ। ਜਦੋਂ ਵੀ ਤੁਸੀਂ ਕ ਆਹ ਵਾਲੇ ਤੇਲ 'ਚ ਬਣਾਓ, ਸਰੋਂ ਦੇ ਤੇਲ 'ਚ, ਤੇ ਇਹਨੂੰ ਇੱਕ ਵਾਰੀ ਪਕਾ ਗਰਮ ਜ਼ਰੂਰ ਕਰ ਲਓ, ਥੋੜ੍ਹਾ ਜਿਹਾ ਇਹ 'ਚੋਂ ਧੂੰਆਂ ਜਿਹਾ ਇਹਦਾ ਵੀ ਗਰਮ ਇਹਨੂੰ ਕਰ ਲਓ। ਇਸ ਤਰ੍ਹਾਂ ਇਹਦੇ ਕੱਚੇਪਨ ਦੀ ਸਮੈਲ ਜਿਹੀ ਆਉਂਦੀ ਰਹਿੰਦੀ ਹੈ।
ਸੋ ਲਓ ਜੀ, ਹੁਣ ਆਪਾਂ ਪਾਤੇ ਪਿਆਜ਼, ਸਾਰਾ ਮਸਾਲਾ ਇਕੱਠਾ ਹੀ ਮੈਂ ਪਾ ਦਿੱਤਾ ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਾਂਗੇ। ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਪਕਾ ਲਾਂਗੇ। ਜਦੋਂ ਪਿਆਜ਼ ਭੁੱਜਣਗੇ ਫਿਰ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ।
ਲਓ ਜੀ, ਕਿਆ ਹੋਊਗਾ ਤੁਹਾਡਾ?
ਮੈਂ ਨਹੀਂ ਪੀਣੀ, ਪੀਓ ਤੁਸੀਂ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਸਭ ਤੋਂ ਪਾਵਾਂਗੇ ਪਹਿਲਾਂ ਜੀਰਾ, ਥੋੜ੍ਹੀ ਜਿਹੀ ਦੇਗੀ ਮਿਰਚ, ਲਾਲ ਮਿਰਚ ਜੇ ਤੁਸੀਂ ਤਿੱਖਾ ਖਾਂਦੇ ਤੇ ਪਾ ਲਓ, ਕਿਉਂਕਿ ਮੈਂ ਹਰੀ ਮਿਰਚ ਪਾਈ ਆ। ਨਾਲ ਹੀ ਹਲਦੀ ਤੇ ਨਮਕ ਸਵਾਦ ਅਨੁਸਾਰ ਜਿੰਨਾ ਕੁ ਖਾਂਦੇ ਜੇ। ਥੋੜ੍ਹੀ ਜਿਹੀ ਦੇਗੀ ਮਿਰਚ ਹੋਰ ਪਾ ਲੈਂਦੇ ਹਾਂ।
ਆਪੇ ਇਕੱਲੇ ਕਾਹਨੂੰ ਐਫਰਟਸ ਕਰਦੇ ਪਏ ਹੋ?
ਤੁਸੀਂ ਚਾਹ ਪੀਓ, ਮੈਂ ਕਿਹਾ ਫਿਰ ਹੋ ਜਾਣਾ ਤੁਹਾਡਾ।
ਨਹੀਂ ਨਹੀਂ, ਕੋਈ ਗੱਲ ਨਹੀਂ।
ਲਓ ਜੀ, ਸਾਰਾ ਕੁਛ ਮਿਕਸ ਕਰਕੇ ਤੇ ਨਾਲ ਹੀ ਆਪਾਂ ਇਹਦੇ ਵਿੱਚ ਜਿਹੜੇ ਆ ਸੇਬ ਕੱਟੇ ਹੋਏ ਉਹ ਪਾ ਦੇਣੇ ਆ। ਹੋ ਗਿਆ।
ਦੇਖਣ ਨੂੰ ਤਾਂ ਸਵਾਦ ਲੱਗ ਰਹੀ ਹੈ।
ਹਾਂਜੀ, ਵੇਖੋ ਹੁਣ ਖਾ ਕੇ ਪਤਾ ਲੱਗੂਗਾ।
ਦੇਖਣ ਨੂੰ ਸਵਾਦ।
ਵਰੁਣ ਨੇ ਤਾਂ ਪਹਿਲਾਂ ਹੀ ਮੂੰਹ ਚੜਾਤਾ, ਨੱਕ ਚੜਾਤਾ, ਸੱਚ ਗਿਆ ਮੂੰਹ ਕੀ ਚੜਾਤਾ। ਲਓ ਜੀ, ਪਹਿਲਾਂ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਪਕਾਵਾਂਗੇ, ਫਿਰ ਆਪਾਂ ਪਾਣੀ ਹੋਰ ਐਡ ਕਰਦੇ ਹਾਂ। ਇਹਨੂੰ ਢੱਕ ਕੇ ਪਕਾ ਲੈਂਦੇ ਹਾਂ ਆਪਾਂ, ਪੰਜ ਛੇ ਮਿੰਟ ਵਿੱਚੋਂ ਵਿੱਚੋਂ ਹਿਲਾਉਂਦੇ ਰਵਾਂਗੇ। ਲਓ ਜੀ, ਮਸਾਲਾ ਭੁੱਜ ਗਿਆ, ਮੈਂ ਪਾਣੀ ਥੋੜ੍ਹਾ ਜਿਹਾ ਹੋਰ ਐਡ ਕਰਤਾ। ਹੁਣ ਆਪਾਂ ਫੇਰ ਇਹਨੂੰ ਜਿਹੜਾ ਢੱਕ ਕੇ ਪਕਾ ਲਾਂਗੇ। ਲਓ ਜੀ, ਸਬਜ਼ੀ ਸਾਡੀ ਬਸ ਬਣਨ ਵਾਲੀ ਆ। ਐਪਲ ਸਾਡੇ ਸੇਬ ਗਲ ਗਏ ਨੇ ਤੇ ਬਾਕੀ ਤੁਸੀਂ ਆਪਣੇ ਹਿਸਾਬ ਨਾਲ ਕਿੰਨੀ ਕੁ ਗ੍ਰੇਵੀ ਰੱਖਣੀ ਉਹਦੇ ਹਿਸਾਬ ਨਾਲ ਇਹਨੂੰ, ਜੇ ਘੱਟ ਗ੍ਰੇਵੀ ਚਾਹੁੰਦੇ ਇਹਨੂੰ ਥੋੜ੍ਹਾ ਹੋਰ ਪਕਾ ਲਓ। ਕਈਆਂ ਨੂੰ ਥੋੜ੍ਹੀ ਗ੍ਰੇਵੀ ਵੱਧ ਪਸੰਦ ਹੁੰਦੀ ਆ, ਸੋ ਇਸ ਤਰੀਕੇ ਨਾਲ ਬਣਾ ਲਓ ਤੁਸੀਂ, ਥੋੜ੍ਹੀ ਵੱਧ ਗ੍ਰੇਵੀ ਰੱਖ ਲਓ। ਅਸੀਂ ਵੀ ਹੁਣ ਨਵੀਆਂ ਨਵੀਆਂ ਸਬਜ਼ੀਆਂ ਬਣਾਉਂਦੇ ਹਾਂ। ਚਲੋ ਭੂਜੀ ਨੂੰ ਟੇਸਟ ਕਰਾਉਂਦੇ ਹਾਂ ਕਿ ਭੂਜੀ ਕਰੋ ਹਾਂ ਟੇਸਟ। ਸਭ ਆਪਣਾ ਪੁੱਤ ਸਿਰ ਖੋਲ੍ਹ ਲਓ। ਅੱਛਾ, ਚਾਹ ਦਾ ਕੱਪ ਵੀ ਉੱਥੇ ਹੀ ਪਿਆ ਆ। ਲਓ ਜੀ, ਮੈਂ ਨਾਲੋਂ ਨਾਲ ਸਬਜ਼ੀ ਵੀ ਬਣਾ ਲਈ, ਚਾਹ ਵੀ ਪੀ ਲਈ। ਇਹਨਾਂ ਦੀ ਚਾਹ ਵੀ ਪਾਣੀ ਵਰਗੀ ਕਰਕੇ ਪੀਣੀ ਹੁੰਦੀ ਹੈ, ਗਰਮ ਜੇ।
ਸਵਾਦ ਹੈ।
ਸਵਾਦ ਆ? ਮਿੱਠੀ ਮਿੱਠੀ ਤੇ ਨਹੀਂ ਕਿ ਖੱਟੀ ਮਿੱਠੀ ਆ?
ਮਿੱਠੀ ਵੀ ਆ ਤੇ ਖੱਟੀ ਵੀ ਆ। ਲਸ ਉਹਦਾ ਮਸਾਲੇ ਦਾ ਆਪਣਾ ਵੱਖਰਾ ਟੇਸਟ ਆ ਤੇ ਜਦੋਂ ਸੇਬ ਖਾਂਦੇ ਤੇ ਉਦੋਂ ਖੱਟਾ ਮਿੱਠਾ ਟੇਸਟ ਆਉਂਦਾ, ਸਵਾਦ ਆ।
ਖਾਧੀ ਜਾਊਗੀ?
ਬਹੁਤ। ਮੈਂ ਬਿੱਲੀਆਂ ਵਾਂਗੂ ਮੂੰਹ ਚੱਟਣੀ ਆ। ਸਵਾਦ ਸੱਚੀ ਸਵਾਦ ਆ ਯਾਰ। ਪਰ ਵੈਸੇ ਮੈਂ ਪਹਿਲੀ ਵਾਰ ਖਾਧੀ ਹੈ।
ਬਣਾਈ ਪਹਿਲੀ ਵਾਰ ਤੇ ਖਾਣੀ ਪਹਿਲੀ ਵਾਰ ਹੀ, ਅਸੀਂ ਕਿਹੜਾ ਕਦੀ ਬਣਾਈ।
ਹਾਂ, ਬਣਾਈ।
ਹੋ ਸਕਦਾ ਮੰਮੀ ਜੀ ਨੇ ਬਣਾਈ ਹੋਵੇ ਕਦੀ।
ਨਹੀਂ, ਮੈਂ ਸੋਚਿਆ ਸ਼ਾਇਦ
ਬਣਾਈ ਮੰਮੀ ਤੁਸੀਂ?
ਨਹੀਂ, ਮੈਂ ਸੋਚਿਆ ਸ਼ਾਇਦ ਤੁਸੀਂ ਆਪਣੀ ਜ਼ਿੰਦਗੀ 'ਚ ਬਣਾਈ ਹੋਵੇ।
ਨਾ ਜੀ ਨਾ, ਪਹਿਲੀ ਵਾਰੀ ਬਣਾਈ ਆ ਮੈਂ। ਮੈਂ ਸੁਣਿਆ ਤਾਂ ਹੈਗਾ ਕਿ ਇਸ ਤਰ੍ਹਾਂ ਜਿਹੜੇ ਆ ਕੱਚੇ ਆ, ਕੱਚੇ ਸੇਬ ਹੁੰਦੇ ਆ ਹਰੇ ਵਾਲੇ ਜਿਹੜੇ, ਇੱਕ ਤੇ ਹੁੰਦੇ ਆ ਨਾ ਦੂਸਰੇ, ਇਹ ਖੱਟ ਮਿੱਠੇ ਆਉਂਦੇ ਆ ਜਦੋਂ ਨਵੇਂ ਨਵੇਂ ਸੇਬ ਆਉਂਦੇ ਆ ਨਾ ਤੇ ਥੋੜ੍ਹੇ ਕੱਚੇ ਹੁੰਦੇ, ਤੇ ਮੈਨੂੰ ਪਤਾ ਸੀ ਕਿ ਇਹਦੀ ਸਬਜ਼ੀ ਬਣਦੀ ਆ, ਤੇ ਮੈਂ ਕਿਹਾ ਚਲੋ ਅੱਜ ਬਣਾ ਕੇ ਵੇਖ ਲੈਂਦੇ।
ਹੂੰ।
ਵੈਸੇ ਵੀ ਤੁਹਾਨੂੰ ਪਤਾ ਆ ਮਹੀਨੇ 'ਚ ਸਬਜ਼ੀਆਂ ਦੀ ਬੜੀ ਸ਼ਾਰਟੇਜ ਚੱਲਣ ਡਈ ਅੱਜ ਕੱਲ੍ਹ। ਸਬਜ਼ੀਆਂ ਮਹਿੰਗੀਆਂ ਹੀ ਬੜੀਆਂ, ਇੱਕ ਸੌ ਚਾਲੀ ਰੁਪਏ। ਅੱਜ ਮੈਂ ਇੱਕ ਵੀਡੀਓ ਵੇਖਣੀ, ਉਹ 'ਚ ਕਹਿੰਦੇ ਇੱਕ ਸੌ ਚਾਲੀ ਰੁਪਏ ਕਿੱਲੋ ਘੀਆ ਵਿਕ ਗਿਆ ਆ। ਤੇ ਘੀਏ ਨੂੰ ਜਿਹੜਾ ਕੋਈ ਪੁੱਛਦਾ ਹੀ ਨਹੀਂ ਆ। ਜੇ ਮਤਲਬ ਕਿ ਜਿਵੇਂ ਆਪਾਂ ਇਸ ਤਰ੍ਹਾਂ ਸਬਜ਼ੀਆਂ ਘੀਆ ਵਗੈਰਾ ਜਿਹੜੀਆਂ ਸਬਜ਼ੀਆਂ ਨੇ, ਘੀਆ ਹੋ ਗਿਆ, ਤੋਰੀ ਹੋ ਗਈ, ਅਸੀਂ ਖਾਂਦੇ ਹਾਂ, ਖੂਬ ਰੱਜ ਕੇ ਖਾਂਦੇ ਹਾਂ। ਇਸ ਵਾਰੀ ਅਸੀਂ ਨਾ ਬਹੁਤ ਘੱਟ ਖਾਧੀਆਂ ਇਹ ਵੀ, ਤੇ ਸਾਨੂੰ ਕਈ ਵਾਰ ਸਾਰੇ ਮਖੌਲ ਕਰਦੇ ਹੁੰਦੇ ਵੀ ਇਹ ਘੀਆ ਤੋਰੀ ਬੜੀ ਖਾਂਦੇ ਆ।
ਬਹੁਤ ਸਵਾਦ ਬਣੀ ਬਣਦੀ ਹੈ।
ਤੇ ਇਸ ਵਾਰੀ ਇੰਨੀ ਮਹਿੰਗੀ ਆ ਵੀ ਸਾਰੀ ਬਣਾਉਂਦੇ ਆ ਪਰ ਘੱਟ ਬਣਾਉਂਦੇ ਆ।
ਇਸੇ ਕਰਕੇ ਹੁਣ ਅਸੀਂ ਪਹਿਲਾਂ ਸੇਵੀਆਂ ਦੀ ਬਣਾਈ, ਜਿਹੜੇ ਅਸੀਂ ਕਦੀ ਨਹੀਂ ਬਣਾਈ।
ਹਾਂ, ਸੇਵੀਆਂ ਦੀ ਬਣਾਈ, ਅੱਜ ਇਹ ਬਣਾਈ, ਹੁਣ ਆਪਾਂ ਇੱਕ ਅੰਬਾਂ ਦੀ ਬਣਾਉਣੀ ਆ, ਉਹ ਭਾਵੇਂ ਕੱਲ੍ਹ ਹੀ ਬਣਾ ਦਈਏ, ਭਾਵੇਂ ਅੱਜ ਹੀ ਬਣਾ ਲਈਏ, ਕੋਈ ਪਤਾ ਨਹੀਂ ਆ। ਤੇ ਚਲੋ ਜੀ, ਮਿਲਦੇ ਆ ਕੱਲ੍ਹ ਨੂੰ ਕਿਸੇ ਨਵੀਂ ਰੈਸਪੀ ਦੇ ਨਾਲ, ਨਵੀਂ ਵੀਡੀਓ ਨਾਲ, ਨਵੇਂ ਵਲੌਗ ਨਾਲ। ਸੋ ਜਿਨ੍ਹਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਉਹ ਕਰ ਲਓ ਜੀ, ਤੁਹਾਡਾ ਭਲਾ ਹੋਵੇ ਤੇ ਸਾਡਾ ਫਾਇਦਾ ਹੋ ਜੇ। ਸੋ ਮਿਲਦੇ ਹਾਂ ਜੀ ਕੱਲ੍ਹ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।